ਜੀ, ਪਹਿਲਾਂ ਤਾਂ ਸਾਰੇ Maha Punjab USA channel ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਸੇਵਾ ਨਿਭਾ ਰਹੇ ਨੇ। ਵੀਰ ਹੋਣਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ, ਜਿਹਦਾ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਬੜਾ ਵੱਡਾ ਸਟੈਪ ਚੱਕਿਆ ਅਤੇ ਇਹ ਸਟੈਪ ਇੰਨਾ ਕੁ ਚੰਗਾ ਚੱਕਿਆ ਕਿ ਤੁਸੀਂ ਮਹਾਂਦਾਨ, ਖੂਨਦਾਨ ਇੱਕ ਬਹੁਤ ਹੀ ਵੱਡਾ ਮਹਾਂਦਾਨ ਹੈ, ਠੀਕ ਹੈ। ਇੱਕ ਇੱਕ ਬੂੰਦ ਕਿਸੇ ਦੀ ਵੀ ਜ਼ਿੰਦਗੀ ਬਚਾ ਸਕਦੀ ਹੈ।
ਕਿੰਨੀ ਵਾਰੀ ਖੂਨ ਡੋਨੇਟ ਕੀਤਾ ਜੀ, ਬਲੱਡ ਡੋਨੇਟ?
ਫਸਟ ਟਾਈਮ ਹੈ ਜੀ।
First time.
ਮੈਂ ਬਹੁਤ ਵਧੀਆ ਲੱਗਾ ਜੀ ਖੂਨਦਾਨ ਕਰਕੇ। ਸਾਰਿਆਂ ਨੂੰ ਕਰਨਾ ਚਾਹੀਦਾ ਜੀ, ਹਰ ਇੱਕ ਨੂੰ। ਕੋਈ ਡਾਊਟ ਨਹੀਂ ਹੈਗਾ ਇਹ 'ਚ ਕਿ ਕੁਛ ਨਹੀਂ ਆ ਵੀ ਖੂਨਦਾਨ ਕਰੋ, ਕਿਸੇ ਦੀ ਜਾਨ ਬਚਦੀ ਬਚਾਓ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕਿਹੜੇ ਪਿੰਡ ਤੋਂ ਆਏ ਆ ਜੀ ਆਪਾਂ?
ਬਾਈ ਜੀ, ਮੈਂ ਪਿੰਡ ਕੂਮ ਖੁਰਦ ਤੋਂ ਆਇਆ, ਜੋ ਕਿ ਨੀਅਰ ਕੁਹਾੜਾ ਮਾਛੀਵਾੜਾ ਸਾਹਿਬ ਰੋਡ 'ਤੇ ਪੈ ਜਾਂਦਾ, ਉੱਥੋਂ ਆਇਆ ਮੈਂ।
ਬਾਈ ਜੀ, ਕੈਂਪ ਲੱਗਿਆ ਇਹ ਲੁਧਿਆਣਾ ਦੇ ਮੁੰਡੀਆਂ ਸ਼ਹਿਰ ਦੇ ਅੰਦਰ, Maha Punjab USA ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸੀ। ਇਹ ਬਾਈ ਜੀ ਲਗਭਗ 20 ਕਿਲੋਮੀਟਰ ਦੂਰ ਤੋਂ ਚੱਲ ਕੇ ਆਏ ਨੇ। ਆਪਣਾ ਨਾਮ ਦੱਸੋਗੇ ਜੀ?
ਬਾਈ ਜੀ, ਮੇਰਾ ਨਾਮ ਡਾਕਟਰ ਗੁਰਪ੍ਰੀਤ ਸਿੰਘ ਆ ਅਤੇ ਮੈਂ ਕੂਮ ਖੁਰਦ ਤੋਂ ਰਹਿਣ ਵਾਲਾ।
ਗੱਲ ਕਰਨ 'ਚ ਆਈ ਹੈ ਕਿ ਵੀ ਲਗਭਗ 20 ਕਿਲੋਮੀਟਰ ਤੋਂ ਇੱਕ ਨੌਜਵਾਨ ਬਲੱਡ ਡੋਨੇਟ ਕਰਨ ਲਈ ਆਇਆ। ਇਹ ਵੀ ਇੱਕ ਭਾਵਨਾ, ਲੇਕਿਨ ਇਸ ਤੋਂ ਵੱਡੀ ਭਾਵਨਾ ਵੀ ਅਸੀਂ ਪੰਜਾਬ ਦੇ ਅੰਦਰ ਦੇਖ ਚੁੱਕੇ ਹਾਂ। ਜਦੋਂ ਲਗਭਗ ਅੱਧਾ ਪੰਜਾਬ ਨਾ ਹੜ੍ਹਾਂ ਦੀ ਮਾਰ 'ਚ ਸੀਗਾ, ਉਦੋਂ ਵੀ ਇਹ ਨੌਜਵਾਨ ਆਪਣੇ ਵਲੰਟੀਅਰ ਵੀਰਾਂ ਨੂੰ ਲੈ ਕੇ, ਨਾਲ ਦੇਖ ਸਕਦੇ ਹੋ ਜੀ, ਇੱਕ ਛੋਟੀ ਜਿਹੀ ਟੀਮ ਲੈ ਕੇ ਜਦੋਂ ਚਾਰੇ ਪਾਸੇ ਪਾਣੀਓ ਪਾਣੀ ਸੀ, ਉਦੋਂ ਇਹ ਆਪਣੀ ਮੈਡੀਕਲ ਟੀਮਾਂ ਨਾਲ ਲੈ ਕੇ ਉੱਥੇ ਇਹ ਸੇਵਾ ਕਰਨ ਲਈ ਪਹੁੰਚੇ ਹੋਏ ਸੀ। ਬਾਈ ਜੀ, ਉਮਰ ਬੇਸ਼ੱਕ ਛੋਟੀ ਆ, ਪਰ ਬਹੁਤ ਵੱਡੀਆਂ ਵੱਡੀਆਂ ਪਲਾਂਘਾਂ ਪੱਟ ਰਹੇ ਨੇ। ਜਿਵੇਂ ਕਹਿੰਦੇ ਨੇ ਮੱਲ ਮਾਰੀ, ਮੱਲ ਮਾਰੀ ਮੈਂ ਤਾਂ ਨਹੀਂ ਕਹਿੰਦਾ ਕਿਉਂਕਿ ਇਹਨਾਂ ਦਾ ਹੀ ਕਹਿਣਾ ਹੈ ਕਿ ਜੇ ਮੱਲ ਮਾਰ ਕੇ ਬੈਠ ਗਏ ਤਾਂ ਅੱਗੋਂ ਕਰਨ ਲਈ ਕੁਝ ਨਹੀਂ ਬਚਦਾ। ਕੁਝ ਜਿਵੇਂ ਤੁਹਾਡੇ ਵਰਗੇ ਕੁਝ ਨੌਜਵਾਨ ਵੀਰ ਨੇ, ਕੋਈ ਬਲੱਡ ਡੋਨੇਸ਼ਨ ਕੈਂਪ ਦੇ ਬਾਰੇ ਹੀ ਕੁਝ ਉਹਨਾਂ ਨੂੰ ਕਹਿਣਾ ਚਾਹੋਗੇ ਜੀ?
ਬਾਈ ਜੀ, ਮੈਂ ਬਲੱਡ ਡੋਨੇਸ਼ਨ ਕੈਂਪ ਦੇ ਬਾਰੇ ਇਹ ਕਹਿਣਾ ਚਾਹੁੰਦਾ ਕਿ ਆਪਣੇ ਜਿੰਨੇ ਵੀ ਯੰਗ ਏਜ ਦੇ ਭੈਣ ਭਰਾ ਨੇ, ਠੀਕ ਹੈ, ਬਲੱਡ ਜ਼ਰੂਰ ਡੋਨੇਟ ਕਰੋ। ਬਲੱਡ ਖੂਨਦਾਨ ਇੱਕ ਮਹਾਂਦਾਨ ਆ, ਜਿਹੜਾ ਕਿ ਬਹੁਤ ਹੀ ਲੋਕਾਂ ਦੀ ਜ਼ਿੰਦਗੀ ਬਚਾਉਂਦਾ। ਜੋ ਹੁਣ ਆਪਾਂ ਨੂੰ ਸਰਟੀਫਿਕੇਟ ਮਿਲਿਆ, ਇੱਕ ਵੀਰ ਹੋਣਾਂ ਨੇ ਦਿੱਤਾ, ਠੀਕ ਹੈ, ਉਹ ਸਰਟੀਫਿਕੇਟ ਦੇ ਕੇ ਜਦੋਂ ਕਿਸੇ ਨੂੰ ਐਮਰਜੈਂਸੀ ਬਲੱਡ ਦੀ ਲੋੜ ਹੋਵੇ ਨਾ, ਤਾਂ ਆਪਾਂ ਉਦੋਂ ਇਹ ਸਰਟੀਫਿਕੇਟ ਦਿਖਾ ਕੇ ਉਹਨਾਂ ਨੂੰ ਬਲੱਡ ਲੈ ਕੇ ਦੇ ਸਕਦੇ ਹਾਂ। ਤਾਂ ਕਰਕੇ ਕਿ ਜਿੰਨਾ ਵੀ ਹੋ ਸਕਦਾ ਖੂਨਦਾਨ ਕਰੋ। ਕਿ ਕਈ ਵਾਰੀ ਇੱਦਾਂ ਦੀਆਂ ਫੈਮਲੀਆਂ ਵੀ ਦੇਖੀਆਂ ਨੇ ਮੈਂ, ਜਿਨ੍ਹਾਂ ਦੇ ਕੋਲੇ ਪੈਸੇ ਵੀ ਹੁੰਦੇ ਆ ਪਰ ਡੋਨਰ ਨਹੀਂ ਹੁੰਦੇ, ਬਲੱਡ ਦੇਣ ਨੂੰ ਡੋਨਰ ਨਹੀਂ ਹੁੰਦੇ, ਅਤੇ ਇਹ ਸਰਟੀਫਿਕੇਟ ਆਪਣਾ ਉੱਥੇ ਡੋਨਰ ਦੀ ਜਗ੍ਹਾ ਕੰਮ ਕਰਦਾ।
ਬਾਈ ਜੀ ਆਪਣੀ ਪ੍ਰੈਕਟਿਸ ਕਰਦੇ ਆ ਡਾਕਟਰੀ ਦੀ ਅਤੇ ਖੁਦ ਵੀ ਅੱਜ ਬਲੱਡ ਡੋਨੇਟ ਕਰਕੇ ਹਟੇ ਨੇ। ਬਾਈ ਜੀ, ਥੋੜ੍ਹਾ ਜਿਹਾ ਨਾ ਅੱਜ ਹੁਣ ਟਾਈਮ ਤਾਂ ਸਬੱਬ ਦਾ ਬਣ ਹੀ ਗਿਆ। ਤੁਸੀਂ ਨਾਲ ਨਾਲ ਕੁਛ ਖਾਸੀਅਤਾਂ ਵੀ ਦੱਸ ਦਿਓ। ਜਿਹੜੇ ਬੰਦੇ ਤਾਂ ਬਲੱਡ ਡੋਨੇਟ ਕਰਦੇ ਆ, ਉਹਨਾਂ ਨੂੰ ਤਾਂ ਚਲੋ ਕੁਛ ਨਾ ਕੁਛ ਜਿਵੇਂ ਇੱਕ ਦੂਸਰੇ ਨੂੰ ਮਿਲ ਕੇ ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਮਿਲ ਜਾਂਦੀ ਆ। ਕਈ ਬੰਦੇ ਹੁਣ ਘਰੋਂ ਹੀ ਨਹੀਂ ਨਿਕਲੇ ਹੁੰਦੇ, ਉਹ ਘਰ 'ਚ ਬੈਠੇ ਹੀ ਉਹ ਉੱਥੇ ਹੀ ਬੈਠਕਾਂ ਮਾਰੀ ਜਾਂਦੇ ਵੀ ਮੈਂ ਵੀ ਖੂਨ ਦੇਣਾ, ਮੈਂ ਵੀ ਖੂਨ ਦੇਣਾ, ਪਰ ਅੰਦਰੋਂ ਅੰਦਰ ਹੀ ਨਾ ਇੱਕ ਉਹਨਾਂ 'ਚ ਜੋਸ਼ ਜ਼ਰੂਰ ਹੁੰਦਾ, ਪਰ ਅੰਦਰੋਂ ਇੱਕ ਡਰ ਬੈਠ ਜਾਂਦਾ ਕਿ ਵੀ ਜੇ ਮੈਂ ਖੂਨ ਦਊਂਗਾ ਤਾਂ ਪਤਾ ਨਹੀਂ ਮੈਨੂੰ ਕੀ ਹੋ ਜਾਊਗਾ ਜਾਂ ਮੈਨੂੰ ਕੀ ਘਾਟਾ ਪੈ ਜਾਊਗਾ।
ਜੀ, ਪਹਿਲਾਂ ਤਾਂ ਸਾਰੇ ਮਹਾ ਪੰਜਾਬ USA channel ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਸੇਵਾ ਨਿਭਾ ਰਹੇ ਨੇ। ਵੀਰ ਹੋਣਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ, ਜਿਹਦਾ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਬੜਾ ਵੱਡਾ ਸਟੈਪ ਚੱਕਿਆ ਅਤੇ ਇਹ ਸਟੈਪ ਇੰਨਾ ਕੁ ਚੰਗਾ ਚੱਕਿਆ ਕਿ ਤੁਸੀਂ ਮਹਾਂਦਾਨ, ਖੂਨਦਾਨ ਇੱਕ ਬਹੁਤ ਹੀ ਵੱਡਾ ਮਹਾਂਦਾਨ ਹੈ, ਠੀਕ ਹੈ। ਇੱਕ ਇੱਕ ਬੂੰਦ ਕਿਸੇ ਦੀ ਵੀ ਜ਼ਿੰਦਗੀ ਬਚਾ ਸਕਦੀ ਹੈ ਇਹ, ਠੀਕ ਹੈ। ਇੱਕ ਇੱਕ ਬੂੰਦ ਨਾਲ ਨਾ ਕਈ ਵਾਰ ਮੈਂ ਆਪਣੇ ਲਾਈਫ ਦੇ ਐਕਸਪੀਰੀਅੰਸ ਇੱਦਾਂ ਦੇ ਇੰਸੀਡੈਂਟ ਦੇਖੇ ਨੇ ਜਿਹੜੇ ਕਿ ਬੜੇ ਲੋਕ ਬਲੱਡ ਨੂੰ ਤਰਸਦੇ ਨੇ, ਜਿੱਦਾਂ ਕਿ ਕਈ ਗਰੁੱਪ ਨੈਗੇਟਿਵ ਹੁੰਦੇ ਨੇ, ਠੀਕ ਹੈ, ਜਿਹੜੇ ਬਹੁਤ ਹੀ ਘੱਟ ਮਿਲਦੇ ਨੇ। ਖੂਨਦਾਨ ਦਾ ਬਾਈ ਜੀ ਨੇ ਇੰਨਾ ਕੁ ਵਧੀਆ ਉਪਰਾਲਾ ਕੀਤਾ ਕਿ ਹਰ ਇੱਕ ਨੂੰ ਆਪਾਂ ਨੂੰ ਖੂਨ ਦੇਣਾ ਚਾਹੀਦਾ। ਜਿੱਦਾਂ ਕਿ ਤੁਸੀਂ ਮੈਨੂੰ ਸਵਾਲ ਕੀਤਾ ਕਿ ਘਰੇ ਬੈਠੇ ਲੋਕ ਆਪਣੇ ਡਰਦੇ ਰਹਿੰਦੇ ਨੇ। ਬਾਈ ਜੀ, ਪਹਿਲਾਂ ਤਾਂ ਪਹਿਲੀ ਗੱਲ ਆ ਕਿ ਕਿਸੇ ਨੂੰ ਘਰੇ ਬੈਠ ਕੇ ਨਹੀਂ ਡਰਨਾ ਚਾਹੀਦਾ, ਇੱਕ ਵਾਰੀ ਆ ਕੇ ਬਲੱਡ ਜ਼ਰੂਰ ਡੋਨੇਟ ਕਰਨਾ ਚਾਹੀਦਾ। ਮੈਂ ਨਾ ਪਹਿਲੀ ਵਾਰੀ ਡੋਨੇਟ ਕੀਤਾ ਨਹੀਂ, ਅਸੀਂ ਹਰ ਟਾਈਮ ਉਦੋਂ ਡੋਨੇਟ ਕਰਦੇ ਹੁੰਦੇ ਸੀਗੇ ਜਿੱਦਾਂ ਮੇਰੇ ਸਰਕਲ 'ਚੋਂ ਕਿ ਜਦੋਂ ਕਿਸੇ ਨੂੰ ਬਹੁਤ ਹੀ ਜ਼ਿਆਦਾ ਐਮਰਜੈਂਸੀ ਆ। ਇਹਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਨੇ। ਸਭ ਨਾਲੋਂ ਪਹਿਲਾਂ ਕੋਲੈਸਟਰੋਲ, BP ਦੀ ਦਿੱਕਤ, ਕਿਉਂਕਿ ਕੋਲੈਸਟਰੋਲ BP ਦੀ ਦਿੱਕਤ ਹਰ ਘਰ ਦੇ ਵਿੱਚ ਆ। ਉਹ ਕਿੱਦਾਂ ਆਪਣੇ ਯੰਗ ਏਜ ਦੇ ਵਿੱਚ ਜੰਕ ਫੂਡ ਬਹੁਤ ਖਾ ਰਹੇ ਆ, ਘਰ ਦੇ ਵਿੱਚ ਕੰਮਕਾਰ ਘੱਟ ਚੁੱਕਿਆ। ਹੁਣ ਅੱਗੇ ਪੁਰਾਣੇ ਸਮੇਂ 'ਚ ਬਜ਼ੁਰਗ ਖਾਂਦੇ, ਜਿੰਨਾ ਆਪਾਂ ਖਾਣਾ ਉਨੀ ਪ੍ਰੈਕਟਿਸ ਕਰਦੇ ਸੀ। ਅੱਜ ਦੇ ਸਮੇਂ ਆਪਣੀਆਂ ਬੀਬੀਆਂ ਖਾਂਦੀਆਂ, ਡਾਈਟ ਸਾਰਿਆਂ ਦੀ ਉਨੀ ਆ, ਭਰਾਵਾਂ ਦੀ, ਭੈਣਾਂ ਦੀ, ਆਪਣੇ ਜਿੰਨੇ ਯੰਗ ਏਜ ਦੇ ਨੇ ਜੰਕ ਫੂਡ ਖਾਂਦੇ ਆ, ਠੀਕ ਹੈ, ਉਹ ਡਾਈਜੈਸਟ ਨਹੀਂ ਹੁੰਦਾ। ਉਹ 'ਚ ਮਿਓਨੀਜ਼ ਖਾਂਦੇ ਆ, ਠੀਕ ਹੈ, ਫਾਸਟ ਫੂਡ ਜ਼ਿਆਦਾ ਖਾਣ ਦੇ ਨਾਲ ਨਾ ਕੋਲੈਸਟਰੋਲ BP ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ। ਉਹ ਕੋਲੈਸਟਰੋਲ BP ਦੀ ਦਿੱਕਤ ਘਟਾਉਣ ਦੇ ਲਈ, ਠੀਕ ਹੈ, ਹਾਰਟ ਅਟੈਕ ਨੂੰ ਘਟਾਉਣ ਦੇ ਲਈ ਖੂਨਦਾਨ ਕਰਨਾ ਚਾਹੀਦਾ, ਪਹਿਲਾ ਸਟੈਪ, ਠੀਕ ਹੈ, ਕਿ ਘਰਾਂ ਦੇ ਵਿੱਚ ਬੈਠ ਕੇ ਡਰਨਾ ਨਹੀਂ ਚਾਹੀਦਾ, ਖੂਨਦਾਨ ਕਰੋ ਆ ਕੇ, ਜਿਹਦੇ ਬਹੁਤ ਹੀ ਬੈਨੀਫਿਟ ਨੇ। ਬੈਨੀਫਿਟ ਤੁਹਾਨੂੰ ਦੱਸ ਚੁੱਕਿਆ ਕਿ ਕੋਲੈਸਟਰੋਲ BP ਦੀ ਦਿੱਕਤ ਘਟੂਗੀ ਅਤੇ ਦੂਜਾ ਆਪਣਾ ਹਾਰਟ ਅਟੈਕ ਦੀ ਦਿੱਕਤ ਘਟੂਗੀ, ਤੀਜਾ ਕਿਸੇ ਦਾ ਬਹੁਤ ਹੀ ਜ਼ਿਆਦਾ ਭਲਾ ਹੋਊਗਾ ਜਿਹਨੂੰ ਲੋੜ ਪਵੇ, ਠੀਕ ਹੈ, ਬਲੱਡ ਦੀ। ਆਪਾਂ ਉਸ ਟਾਈਮ 'ਤੇ ਜੋ ਇਹਨਾਂ ਨੇ ਸਰਟੀਫਿਕੇਟ ਦਿੱਤਾ ਹੁੰਦਾ, ਮੰਨ ਲਓ ਆਪਾਂ ਹੁਣ ਅੱਜ ਮੈਂ ਬਲੱਡ ਦੇਤਾ, ਕੱਲ੍ਹ ਨੂੰ ਤਾਂ ਮੈਂ ਨਹੀਂ ਬਲੱਡ ਦੇ ਸਕਦਾ, ਕਿਸੇ ਭੈਣ ਭਰਾ ਨੂੰ ਮੇਰੇ ਨੂੰ ਲੋੜ ਪੈ ਗਈ ਬਲੱਡ ਦੀ ਅਤੇ ਮੈਂ ਉਹਨੂੰ ਆਪਣਾ ਸਰਟੀਫਿਕੇਟ ਦਿਖਾ ਕੇ ਉਹਨੂੰ ਮੈਂ ਕਿਸੇ ਵੀ ਬਲੱਡ ਬੈਂਕ ਤੋਂ ਬਲੱਡ ਲੈ ਕੇ ਦੇ ਸਕਦਾ। ਅਤੇ ਇਹ ਬਹੁਤ ਹੀ ਵੱਡਾ ਪੁੰਨ ਦਾ ਕੰਮ ਆ ਕਿਸੇ ਨੂੰ ਮੌਕੇ 'ਤੇ ਐਮਰਜੈਂਸੀ ਦੇ ਵਿੱਚ ਬਲੱਡ ਦੇਣਾ। ਤਾਂ ਮੇਰੇ ਵੀਰ ਭਰਾ ਜਿੰਨੇ ਵੀ ਬਲੱਡ ਦੇ ਸਕਦੇ ਨੇ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹੀ ਚੀਜ਼ ਕਹਿਣਾ ਚਾਹੁੰਦਾ ਕਿ ਉਹ ਆਓ, ਜਿੱਥੇ ਵੀ ਤੁਹਾਡੇ ਨੇੜੇ ਬਲੱਡ ਬੈਂਕ ਨੇ, ਜਿੱਥੇ ਕੋਈ ਵੀ ਚੀਜ਼ ਆ, ਉੱਥੇ ਜਾ ਕੇ ਆਪਣਾ ਬਲੱਡ ਡੋਨੇਟ ਕਰੋ, ਜਾਂ ਕਿਸੇ ਲੋੜਵੰਦ ਨੂੰ ਬਲੱਡ ਦੀ ਲੋੜ ਆ, ਉੱਥੇ ਜਾ ਕੇ ਬਲੱਡ ਆਪਦਾ ਦਿਆ ਕਰੋ। ਇਹਦੇ ਵਿੱਚ ਡਰਨ ਦੀ ਕੋਈ ਗੱਲ ਨਹੀਂ, ਤੁਹਾਨੂੰ ਤਾਂ ਫਾਇਦਾ ਹੈਗਾ ਹੀ ਆ ਅਤੇ ਤੁਹਾਡੇ ਬਲੱਡ ਦੇਣ ਦੇ ਨਾਲ ਜੇ ਕਿਸੇ ਵੀਰ ਭਰਾ ਦੀ ਜਾਨ ਬਚਦੀ ਆ ਨਾ, ਤਾਂ ਉਹ ਬਚਾਇਆ ਕਰੋ, ਐਵੇਂ ਡਰ ਕੇ ਘਰੇ ਨਾ ਬੈਠਿਆ ਕਰੋ।
ਬਾਈ ਜੀ ਨੇ ਥੋੜ੍ਹੇ ਜਿਹੇ ਲਫ਼ਜ਼ਾਂ 'ਚ ਨਾ ਬੜੀਆਂ ਵਧੀਆ ਗੱਲਾਂ ਦੱਸਤੀਆਂ ਵੀ ਜਿਹੜਾ ਇਹ ਕਾਰਡ ਹੈ, ਕਈ ਵਾਰੀ ਲੋਕ ਰਸਤੇ 'ਚ ਸੁੱਟ ਜਾਂਦੇ ਨੇ। ਤੁਹਾਨੂੰ ਨਹੀਂ, ਜਦੋਂ ਕਿਸੇ ਨੂੰ ਵੀ ਜ਼ਰੂਰਤ ਪੈਂਦੀ ਆ, ਜਦੋਂ ਤੁਸੀਂ ਕਾਰਡ ਲੈ ਕੇ ਜਾਂਦੇ ਆ ਤਾਂ ਉਹ ਜਿਹੜੀਆਂ ਬੈਂਕਾਂ ਨੇ ਤੁਹਾਡੀ ਵਧੀਆ ਤਰੀਕੇ ਨਾਲ ਇੱਕ ਹੈਲਪ ਕਰਦੀਆਂ ਨੇ ਕਿ ਹਾਂ, ਜਿਵੇਂ ਕਹਿ ਦਿਓ ਇੱਕ ਕਮੇਟੀ ਪੈ ਗਈ ਵੀ ਪਹਿਲਾਂ ਜਿਸ ਕਿਸੇ ਨੇ ਦੋ ਵਾਰੀ ਤਿੰਨ ਵਾਰੀ ਬਲੱਡ ਡੋਨੇਟ ਕਰਤੀ, ਐਟ ਏ ਟਾਈਮ ਉਹ ਉੱਥੇ ਨਹੀਂ ਵੀ ਹਾਜ਼ਰ ਹੈ ਤਾਂ ਉਹਦਾ ਇਹ ਕਾਗਜ਼ ਪੱਤਰ ਵੀ ਹੈ ਜਿਹੜੇ ਉਹ ਦਿਖਾ ਕੇ ਉਹਨਾਂ ਤੋਂ ਮਦਦ ਲੈ ਸਕਦੇ ਆ। ਮਦਦ ਤਾਂ ਵੈਸੇ ਵੀ ਮਿਲਦੀ ਆ, ਪਰ ਉਹਨਾਂ ਕੋਲ ਉਸ ਟਾਈਮ ਡੋਨਰ ਚਾਹੀਦਾ। ਉਹ ਕਹਿੰਦੇ ਆ ਵੀ ਜੀ ਇੱਕ ਗਰੁੱਪ ਜਿਹੜਾ ਮਰਜ਼ੀ ਤੁਹਾਡੇ ਕੋਲ ਹੈ ਉਹਦਾ ਖੂਨ ਦੇ ਜਾਓ ਅਤੇ ਦੂਸਰੇ ਦਾ ਸਾਡੇ ਕੋਲੋਂ ਲੈ ਜਾਓ।
ਇੱਕ ਨਾ ਮੈਂ ਬਾਈ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਛੋਟਾ ਜਿਹਾ ਡਾਊਟ ਹੋਰ ਆਪਣੇ ਵੀਰ ਭਰਾਵਾਂ ਦਾ ਕੱਢਣਾ ਚਾਹੁੰਦਾ ਮਨ 'ਚੋਂ। ਕਈ ਵੀਰ ਭਰਾਵਾਂ ਦੇ ਨਾ ਮਨ 'ਚ ਹੁੰਦਾ, ਜਿਵੇਂ ਆ ਤੁਸੀਂ ਸਰਟੀਫਿਕੇਟ ਦਿੱਤੇ ਨੇ, ਸਾਨੂੰ ਵੀ ਮਿਲੇ ਨੇ। ਅੱਛਾ ਦਿਖਾਇਓ, ਜਿਵੇਂ ਕਿ ਆਹ ਸਰਟੀਫਿਕੇਟ ਨੇ ਇਹ ਸਾਰੇ, ਜਿੱਥੇ ਵੀ ਆਪਾਂ ਡੋਨੇਟ ਕਰਦੇ ਹਾਂ ਹਰ ਇੱਕ ਬਲੱਡ ਬੈਂਕ ਆਪਾਂ ਨੂੰ ਆਹ ਸਰਟੀਫਿਕੇਟ ਦਿੰਦੀ ਹੈ, ਠੀਕ ਹੈ। ਕਈਆਂ ਦੇ ਨਾ ਮਨ ਦੇ ਵਿੱਚ ਬੜਾ ਡਾਊਟ ਹੁੰਦਾ ਕਿ ਯਾਰ ਇਹ ਸਰਟੀਫਿਕੇਟ ਦਿਖਾ ਕੇ ਬਲੱਡ ਨਹੀਂ ਮਿਲਦਾ, ਕਿ ਬਲੱਡ ਨਹੀਂ ਦਿੰਦਾ। ਇਹਦਾ ਵੀ ਇੱਕ ਜ਼ਰੀਆ ਹੁੰਦਾ। ਇਹ ਜਿੱਥੇ ਹੁਣ ਮੰਨ ਲਓ ਮੇਰੇ ਕੋਲ ਇਹ ਇਕਾਈ ਹੋਸਪਿਟਲ ਨੂੰ ਮੈਂ ਬਲੱਡ ਦਿੱਤਾ, ਠੀਕ ਹੈ, ਇਹ ਸਰਟੀਫਿਕੇਟ ਆਪਣਾ ਕਿਤੇ ਵੀ ਚੱਲ ਜਾਂਦਾ ਜਿੱਥੇ ਜਿੱਥੇ ਬਲੱਡ ਬੈਂਕ ਦੇ ਵੈਲਿਡ ਆ। ਨਹੀਂ ਕੋਈ ਦੇ ਰਿਹਾ, ਹੁਣ ਸੇਮ ਬ੍ਰਾਂਚ 'ਚ ਜਾ ਕੇ ਇਕਾਈ ਹੋਸਪਿਟਲ ਦੀ ਜਿਹੜੀ ਬਲੱਡ ਬੈਂਕ ਆ, ਬਲੱਡ ਬੈਂਕ ਦੇ ਵਿੱਚ ਜਾ ਕੇ ਮੈਂ ਆਪਣਾ ਇਹ ਸਰਟੀਫਿਕੇਟ ਦਿਖਾ ਕੇ ਉੱਥੋਂ ਕਿਸੇ ਦੀ ਵੀ ਮਦਦ ਕਰ ਸਕਦਾ, ਕਿਉਂਕਿ ਮੈਂ ਇਹਨਾਂ ਨੂੰ ਐਡਵਾਂਸ 'ਚ ਆਲਰੇਡੀ ਬਲੱਡ ਦੇ ਚੁੱਕਿਆ। ਅਤੇ ਮੈਨੂੰ ਕਿਸੇ ਮਰੀਜ਼ ਨੂੰ ਐਮਰਜੈਂਸੀ ਲੋੜ ਆ ਨਾ, ਤਾਂ ਜੋ ਇਹਨਾਂ ਦੀ ਬਣਦੀ ਫੀਸ ਆ। ਹੁਣ ਲੋਕ ਕਹਿ ਦਿੰਦੇ ਨੇ ਕਿ ਜੀ ਅਸੀਂ ਮੁੱਲ ਖਰੀਦਿਆ, ਮੁੱਲ ਖਰੀਦਿਆ ਨਾ ਬਲੱਡ, ਆਪਾਂ ਵੀ ਸੁਣਦੇ ਹਾਂ ਕਿ ਮੁੱਲ ਖਰੀਦਿਆ ਜੀ ਅਸੀਂ, ਤੁਸੀਂ ਡੋਨਰ ਵੀ ਬਲੱਡ ਵੀ ਦੇ ਤਾ ਮੁੱਲ। ਉਹ ਜਿਹੜੇ ਪੈਸੇ ਹੁੰਦੇ ਆ ਉਹ ਬਲੱਡ ਦੇ ਨਹੀਂ ਹੁੰਦੇ। ਉਹ ਜਿਵੇਂ ਹੁਣ ਬਲੱਡ ਕੱਢਣ ਤੋਂ ਬਾਅਦ ਨਾ ਵੀਰ ਹੋਣਾ ਨੇ ਜਿਹੜੇ ਇਹਦੇ ਟੈਸਟ ਕਰਨੇ ਨੇ ਕਿ ਇਹਦੇ ਖੂਨ ਦੇ ਵਿੱਚ ਕੋਈ ਇਨਫੈਕਸ਼ਨ, ਕੋਈ ਬਿਮਾਰੀ, ਕੋਈ ਕੁਛ ਤਾਂ ਨਹੀਂ, ਇਹ ਬਲੱਡ ਪਿਓਰ ਆ, ਇਹਦੇ ਸੈੱਲ ਅਲੱਗ ਕਰਨੇ ਨੇ। ਜੋ ਇਹਨਾਂ ਦਾ ਟੈਸਟ ਕਰਨ ਦੀ ਕੋਸਟ ਆਉਂਦੀ ਆ ਨਾ, ਆਪਣੇ ਤੋਂ ਹਮੇਸ਼ਾ ਉਹ ਲਿੱਤੀ ਜਾਂਦੀ ਆ। ਅਤੇ ਜਿੰਨਾਂ ਨੇ ਵੀਰ ਭਰਾਵਾਂ ਕੋਲ ਇਹ ਸਰਟੀਫਿਕੇਟ ਹੁੰਦੇ ਆ ਨਾ, ਉਹਨਾਂ ਨੂੰ ਬਲੱਡ ਬਿਲਕੁਲ ਹੀ ਫ੍ਰੀ ਹੀ ਮਿਲਦਾ ਹੁੰਦਾ। ਜਿਹੜੇ ਉਹ ਪੈਸੇ ਲੱਗਦੇ ਨੇ ਉਹ ਇਕੱਲੇ ਇਹਨਾਂ ਦਾ ਜੋ ਬੈਂਕਾਂ ਦਾ ਖਰਚਾ ਆਉਂਦਾ ਬਲੱਡ ਨੂੰ ਸਾਂਭਣ ਦੇ ਵਿੱਚ, ਫਰਿੱਜਾਂ ਦੇ ਵਿੱਚ ਲਾ ਕੇ ਰੱਖਣਾ, ਇਹਨਾਂ ਦੇ ਵਿੱਚੋਂ ਪਲੇਟਲੈਟ ਅਲੱਗ ਕੱਢੇ ਜਾਂਦੇ ਆ, ਵਾਈਟ ਬਲੱਡ ਸੈੱਲ ਅਲੱਗ ਕੱਢੇ ਜਾਂਦੇ ਆ, RBC cell ਅਲੱਗ ਕੱਢੇ ਜਾਂਦੇ ਆ, ਅਲਾਈਜ਼ਾ ਟੈਸਟ ਕੀਤੇ ਜਾਂਦਾ, HIV, HCV, ਜਿੰਨੇ ਵੀ ਟੈਸਟ ਹੁੰਦੇ ਨੇ ਬਲੱਡ ਦੇ, ਉਹ ਸਾਰੇ ਟੈਸਟ ਕਰਕੇ ਇਹਨੂੰ ਫੇਰ ਬੜੇ ਵਧੀਆ ਤਰੀਕੇ ਦੇ ਨਾਲ ਬਲੱਡ ਬੈਂਕ ਦੇ ਵਿੱਚ ਸਾਂਭਿਆ ਜਾਂਦਾ। ਅਤੇ ਮੇਰੇ ਵੀਰ ਭਰਾ ਭੈਣ ਇਹ ਡਾਊਟ 'ਚ ਨਾ ਰਿਹਾ ਕਰੋ। ਬਹੁਤ ਵੱਡਾ ਡਰ ਹੁੰਦਾ ਕਿ ਜੀ ਉਹਨੇ ਖੂਨ ਦੇਤਾ ਅਤੇ ਉਹਨੂੰ ਮੌਕੇ 'ਤੇ ਐਮਰਜੈਂਸੀ ਮੁੱਲ ਮਿਲਿਆ। ਮੁੱਲ ਨਹੀਂ ਮਿਲਦਾ ਵੀਰੇ। ਜੇ ਮੁੱਲ ਇੱਕ ਯੂਨਿਟ ਲੈਣ ਜਾਂਦੇ ਹੋ, 2-2, 3-3, 10-10 ਹਜ਼ਾਰ ਤੱਕ ਮਿਲਦੀ ਆ। ਅਤੇ ਜਿਹੜਾ ਉਹ ਆਪਣੇ ਤੋਂ ਖਰਚਾ ਲੈਂਦੇ ਨੇ ਤਾਂ ਉਹ ਸਿਰਫ ਟੈਸਟਾਂ ਦਾ ਲੈਂਦੇ ਆ। ਦੂਜੀ ਗੱਲ, ਹਰ ਇੱਕ ਵੀਰ ਭਰਾ ਆ ਕੇ ਬਲੱਡ ਡੋਨੇਟ ਕਰੋ ਅਤੇ ਸਰਟੀਫਿਕੇਟ ਨੂੰ ਸੰਭਾਲ ਕੇ ਰੱਖੋ ਤਾਂ ਜੋ ਕਿਸੇ ਵੀ ਵੀਰ ਭਰਾ ਦੇ ਲੋੜਵੰਦ ਦੇ ਕੰਮ ਆ ਸਕੇ। ਠੀਕ ਹੈ।
ਬਾਕੀ ਬਾਈ ਜੀ ਉਹਨਾਂ ਦਾ ਨਾ ਅਸੀਂ ਨੰਬਰ ਪਾ ਦਿਆਂਗੇ। ਥੋੜ੍ਹੇ ਲਫ਼ਜ਼ਾਂ 'ਚ ਬਹੁਤ ਸਾਰੀਆਂ ਗੱਲਾਂ ਕਲੀਅਰ ਕਰ ਦਿੰਦੇ ਆ, ਪਰ ਜੇ ਕਿਸੇ ਦਾ ਫੇਰ ਵੀ ਕੋਈ ਡਾਊਟ ਹੋਵੇ ਜਾਂ ਕੋਈ ਡਾਕਟਰੀ ਦੇ ਤਹਿਤ ਕੋਈ ਕਿਸੇ ਨੇ ਗੱਲਬਾਤ ਕੋਈ ਪੁੱਛਣੀ ਹੋਵੇ ਨਾ, ਤਾਂ ਤੁਸੀਂ ਇਹਨਾਂ ਤੋਂ ਮਦਦ ਲੈ ਸਕਦੇ ਹੋ।
ਇੱਕ ਨਾ ਥੋੜ੍ਹੀ ਜਿਹੀ ਹੋਰ ਬੇਨਤੀ ਆ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਵੀਰ ਭਰਾ ਨੇ ਬਲੱਡ ਦੀ ਲੋੜ ਹੋਵੇ, ਮਹਾ ਪੰਜਾਬ USA ਵਾਲੇ ਵੀਰੇ ਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ। ਨਹੀਂ ਬਾਈ ਜੀ ਸਾਡਾ ਨੰਬਰ ਪਾਉਣਗੇ, ਸਾਨੂੰ ਕੰਟੈਕਟ ਕਰ ਸਕਦੇ ਹੋ। ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕਿਸੇ ਨੂੰ ਵੀ ਕਿਤੇ ਵੀ ਲੋੜ ਪੈਂਦੀ ਆ, ਸਾਡੇ ਨਾਲ ਸੰਪਰਕ ਕਰ ਸਕਦਾ। ਕਿਸੇ ਵੀ ਵੀਰ ਭਰਾ ਕੋਲ ਆ ਸਰਟੀਫਿਕੇਟ ਨੇ, ਨਹੀਂ ਕੋਈ ਵੀ ਬੈਂਕ ਉਹਨਾਂ ਨੂੰ ਬਲੱਡ ਦਿੰਦੀ ਤਾਂ ਜੀ ਸਦਕੇ ਵੀਰ 24/7 ਸਾਡੇ ਨਾਲ ਕੰਟੈਕਟ ਕਰਨ। ਕੋਈ ਵੀ ਵੀਰ ਭਰਾ ਆਪਣਾ ਬਲੱਡ ਵੱਲੋਂ ਨਹੀਂ ਮਰਨਾ ਚਾਹੀਦਾ। ਕਿਤੇ ਵੀ ਸਾਡੀ ਲੋੜ ਆ, ਮਹਾ ਪੰਜਾਬ USA channel ਸਾਡੇ ਨਾਲ ਆ, ਆਪਣੇ ਬਹੁਤ ਵੀਰ ਭਰਾ ਆਪਣੇ ਨਾਲ ਨੇ, ਠੀਕ ਹੈ। ਸਾਡੀ ਟੀਮ ਨਾਲ ਕੰਟੈਕਟ ਕਰੋ, ਅਸੀਂ ਜਿੱਥੇ ਤੱਕ ਹੋ ਸਕਦਾ ਸਾਰਿਆਂ ਦੇ ਨਾਲ ਆ। ਆਪਣੇ ਜ਼ਿਲ੍ਹੇ ਦੇ ਵਿੱਚ ਨਾ ਤਾਂ ਕੋਈ ਵੀਰ ਇਲਾਜ ਪੱਖੋਂ ਮਰੇ ਅਤੇ ਨਾ ਕੋਈ ਵੀਰ ਕਦੇ ਵੀ ਖੂਨ ਦੇ ਪੱਖੋਂ ਮਰੇ, ਠੀਕ ਹੈ। ਜਿਹਨੂੰ ਵੀ ਲੋੜ ਆ ਬਲੱਡ ਦੀ, ਸਾਡੇ ਨਾਲ ਕੰਟੈਕਟ ਕਰੋ। ਲਾਸਟ 'ਤੇ ਫੇਰ ਮਹਾ ਪੰਜਾਬ USA channel ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਵੀਰੇ ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ, ਤੁਹਾਡਾ ਬਹੁਤ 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 ਸੋਹਣਾ ਉਪਰਾਲਾ ਕੀਤਾ ਤੁਸੀਂ, ਬਹੁਤ ਬਹੁਤ ਧੰਨਵਾਦ ਵੀਰੇ।
ਮੈਂ ਰਵਿੰਦਰ ਸਿੰਘ, ਮੈਂ BPO ਸ੍ਰੀ ਭੈਣੀ ਸਾਹਿਬ ਤੋਂ ਆਇਆ ਜੀ।
ਅੱਛਾ, ਤੁਸੀਂ ਵੀ ਲਗਭਗ 20 ਕਿਲੋਮੀਟਰ ਸਫ਼ਰ ਕਰਕੇ ਆਏ?
ਹਾਂਜੀ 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 ਜੀ।
ਕਿੰਨੀ ਵਾਰੀ ਖੂਨ ਡੋਨੇਟ ਕੀਤਾ ਜੀ, blood donate?
First time ਹੈ ਜੀ।
First time.
ਮੈਂ ਬਹੁਤ ਵਧੀਆ ਲੱਗਾ ਜੀ ਖੂਨਦਾਨ ਕਰਕੇ, ਸਾਰਿਆਂ ਨੂੰ ਕਰਨਾ ਚਾਹੀਦਾ ਜੀ, ਹਰ ਇੱਕ ਨੂੰ। ਕੋਈ ਡਾਊਟ ਨਹੀਂ ਹੈਗਾ ਇਹ 'ਚ ਕਿ ਕੁਛ ਨਹੀਂ ਆ ਵੀ ਖੂਨਦਾਨ ਕਰੋ, ਕਿਸੇ ਦੀ ਜਾਨ ਬਚਦੀ ਬਚਾਓ। ਖੂਨਦਾਨ ਕਰਨਾ ਕੋਈ ਫਰਕ ਨਹੀਂ ਪੈਂਦਾ, ਸਗੋਂ ਆਪਣਾ ਅੰਦਰਲਾ ਖੂਨ ਹੋਰ ਵੱਧਦਾ ਜੀ। ਠੀਕ ਹੈ ਜੀ, ਖੂਨਦਾਨ ਕਰਨਾ ਚਾਹੀਦਾ, ਜ਼ਰੂਰੀ ਹੈ ਜੀ।
ਸੋ ਦਰਸ਼ਕੋ ਦੇਖ ਲਓ, ਜਿਨ੍ਹਾਂ ਨੇ ਪਹਿਲੀ ਵਾਰੀ ਵੀ ਖੂਨਦਾਨ ਕੀਤਾ ਉਹ ਵੀ ਇੰਨੇ ਜੋਸ਼ ਦੇ ਵਿੱਚ ਨੇ ਕਿ ਬਈ ਵੀ ਮੈਨੂੰ ਤਾਂ ਕੋਈ ਫਰਕ ਨਹੀਂ ਲੱਗਿਆ, ਇਹਦਾ ਮਤਲਬ ਸਾਰਿਆਂ ਨੂੰ ਇਹ ਕਰਨਾ ਚਾਹੀਦਾ। ਨਹੀਂ ਪਹਿਲੀ ਵਾਰੀ ਬੰਦੇ ਦੇ ਡਰ ਹੁੰਦਾ। ਅੱਛਾ ਜੀ ਬਾਈ ਜੀ, ਧੰਨਵਾਦ।
ਧੰਨਵਾਦ ਜੀ, ਓਕੇ, thank you ਜੀ।